ਇਸੀ ਸਾਹਬ ਸਰਦਾਰ ਦਲਵਿੰਦਰਜੀਤ ਸਿੰਘ ਜੀ ਐਸਟੀਐਮ ਸਾਹਿਬ ਜਿਨੇ ਸਰਪੰਚ ਪੰਚ ਸਹਿਬਾਨ ਪਹੁੰਚਿਓ ਮੇਰੇ ਬਜ਼ੁਰਗ ਮੇਰੀਆਂ ਭੈਣਾ ਆਓ ਸਭ ਤੋਂ ਬਿਨਾ ਪਦੇ ਵੀ ਸਾਂਝ ਪਾਉਣੇ ਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਿਛਲੇ ਦਿਨੀ ਬੜਾ ਸੰਤਾਪ ਹੰਡਾਇਆ ਪੰਜਾਬ ਨੇ ਉਹ ਦੌਰ ਵੇਖਿਆ ਹੜਾਂ ਤਾਂ ਜਿਹੜਾ ਐਕਸਪੈਕਟਡ ਨਹੀਂ ਸੀਗਾ ਸਾਨੂੰ ਆਸ ਨਹੀਂ ਸੀ ਕਿ ਇੰਨਾ ਪਾਣੀ ਸਾਡੇ ਪੰਜਾਬ ਦੇ ਉੱਤੇ ਮਾਰ ਕਰੂਗਾ ਔਰ ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੇ ਘਰ ਮਾਲ ਡੰਗਰ ਇਥੋਂ ਤੱਕ ਕਿ ਸਾਡੇ ਸਕੂਲ ਸਕੂਲਾਂ ਦੇ ਬੱਚਿਆਂ ਦੇ ਦੀਆਂ ਕਿਤਾਬਾਂ ਪੋਲੇ ਛੜਕਾਂ ਉਹ ਰੋੜ ਕੇ ਲੈ ਜੂਗਾ ਅਸੀਂ ਕਦੀ ਐਂਟ੍ਰਾਂਸ ਕੋਚਿਆਂ ਵੀ ਨਹੀਂ ਸੀਗਾ 1988 ਦੇ ਹੜ੍ਹ yaad ਨੇ ਬਹੁਤ ਨੁਕਸਾਨ ਹੋਇਆ ਸੀਗਾ ਉਦੋਂ ਪਰ ਇਹਨਾਂ 2025 ਦੇ ਜਿਹੜੇ ਹੜ੍ਹ ਆਏ ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ ਉਹ 1988 ਦੇ ਵੀ ਰਿਕਾਰਡ ਨੂੰ maat ਭਾ ਗਿਆ ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ ਪੰਜਾਬ ਦਾ ਹੋਇਆ ਕੁਝ ਲੋਕ ਵਿਰੋਧੀ ਪਾਰਟੀਆਂ ਦੇ ਇਹਨੂੰ ਮੈਨਮੇਡ ਹਾਰ ਕਹਿੰਦੇ ਰਹੇ ਸਿਆਸਤ ਕਰਦੇ ਰਹੇ ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ ਪਰ ਦੇਖੋ ਇਹ ਤੇ ਔਨ ਰਿਕਾਰਡ ਆ ਕਿ 11 ਲੱਖ ਕਿਊਸਿਕ ਪਾਣੀ ਜਿਹੜਾ 1988 ਚ ਆਇਆ ਸੀਗਾ ਕਿ 14 ਲੱਖ ਕਿਊਸਿਕ ਨੂੰ ਕਰਾਸ ਕਰ ਗਿਆ ਕੁਦਰਤ ਦੇ ਅੱਗੇ ਤੇ ਕਿਸੇ ਦਾ ਹੀ ਹੋਰ ਨਹੀਂ ਐਨੀ ਬਾਰਿਸ਼ ਹੋਈ ਆਪਾਂ ਸਾਰੇ ਇਸ ਸੀਜ਼ ਨੂੰ ਹੰਡਾਇਆ ਆਪਣੇ ਪਿੰਡੇ ਦੇ ਉੱਤੇ ਜਾਣਦੇ ਰਹੇ ਹਾਂ ਤੁਸੀਂ ਵੀ ਸਾਡੇ ਮੰਤਰੀ ਸਾਹਿਬਾਨ ਮੁੱਖ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਹਲਕਾ ਅੰਚਾਰ ਸਾਹਿਬਾਨ ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਤ ਥਾਵਾਂ ਤੇ ਪਹੁੰਚਾਈਏ ਸੋ ਬੜਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ 60 ਤੋਂ ਜ਼ਿਆਦਾ ਜਾਨਾਂ ਗਈਆਂ ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਕਿ ਕਿੰਨਾ ਨੁਕਸਾਨ ਹੋ ਗਿਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੜਾ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਆ ਕਿ ਉਹ ਆਪਣਾ ਚੌਪਰ ਵੀ ਇਸ ਦੀਨਾਨਗਰ ਹਲਕੇ ਦੇ ਵਿੱਚ ਛੱਡ ਕੇ ਲੋਕਾਂ ਦੀ ਲੋਕਾਂ ਦੇ ਵਾਸਤੇ ਛੱਡ ਕੇ ਸੀਗੇ ਕਿ ਇਹਨੂੰ ਮੈਂ ਤੇ ਰੋਡ ਤੇ ਵੀ ਸਫ਼ਰ ਕਰ ਲੂੰਗਾ ਜੇ ਕਿਤੇ ਲੋਕਾਂ ਦੀ ਮਦਦ ਇਹ ਚੌਪਰ ਕਰ ਸਕਦਾ ਹੈ ਤੇ ਲੋਕਾਂ ਦਾ ਹੀ ਆ ਲੋਕਾਂ ਵਾਸਤੇ ਵਰਤਿਆ ਜਾਣਾ ਚਾਹੀਦਾ ਉਸ ਤੋਂ ਬਾਅਦ ਪਾਣੀ ਦਾ ਕੁਝ ਨਾ ਕੁਝ ਪੱਧਰ ਘਟਿਆ ਦੁਬਾਰਾ ਫੇਰ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਪਾਣੀ ਫੇਰ ਵਧ ਰਿਹਾ ਸੋ ਹੌਲੀ ਹੌਲੀ ਨਾਰਮਲ ਲਾਈਫ ਵੱਲ ਵਧੇ ਔਰ ਮੈਨੂੰ ਬੜੀ ਸੰਤੋਸ਼ਟੀ ਆ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦਿਵਾਲੀ ਤੋਂ ਪਹਿਲਾਂ-ਪਹਿਲਾਂ ਅਸੀਂ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਆ ਉਹ ਲੋਕਾਂ ਤੱਕ ਪਹੁੰਚਦਾ ਕਰਾਂਗੇ ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ ਅਮਰੋਸਰ ਤੇ ਅਜ਼ਨਾਲਾ ਹਲਕੇ ਦੇ ਵਿੱਚ ਪਹੁੰਚੇ ਔਰ ਇੱਕ ਦੋ ਦੋ ਦਿਨ ਪਹਿਲਾਂ ਤੇ ਉੱਥੇ ਉਹਨਾਂ ਨੇ ਸਾਰੇ ਜੋ ਪ੍ਰਭਾਵਤ ਲੋਕ ਸੀਗੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਲਾਈ ਔਰ ਅੱਜ ਮੰਤਰੀ ਪੰਜਾਬ ਦੇ ਜਿਹੜੇ ਨੇ ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਭੇਜਿਆ ਕੱਲ ਕੋ ਸਾਡੇ ਐਮਐਲਏ ਸਹਿਬਾਨ ਹਲਕਾ ਇੰਚਾਰਜ ਸਹਿਬਾਨ ਬਾਕੀ ਜਗ੍ਹਾ ਤੇ ਵੀ ਜਾਣ ਕੇ ਸੋ ਅੱਜ ਅਸੀਂ ਇੱਥੇ ਖੁਸ਼ੀਪੁਰ ਪਿੰਡ ਦੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਮਤਲਬ ਮਦਦ ਕਹਿ ਲੋ ਜਾਂ ਪੁਨਰਵਾਸ ਕਹਿ ਲੋ ਜਾਂ ਦੁਬਾਰਾ ਕੁਝ ਨਾ ਕੁਝ ਲੀਹਾਂ ਦੇ ਖੜਾ ਕਰਨ ਵਾਸਤੇ ਸਰਕਾਰ ਦਾ ਉਪਰਾਲਾ ਹੈ ਔਰ ਇਹ ਜਿਹੜਾ ਮੁਆਵਜ਼ਾ 20000 ਰੁਪਿਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ ਅਜ ਤੱਕ ਕਦੀ ਕਿਸੇ ਸਟੇਟ ਨੇ ਇਹਨਾ ਮੁਆਵਜ਼ਾ ਜਿਹੜਾ ਫੈਸਲਾ ਦਾ ਪੂਰੀ ਕਲੀਅਰ ਨਹੀਂ ਕੀਤਾ। ਔਰ ਉਹ ਵੀ ਮਹਿਜ਼ 1 ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ। ਕਿਉਂਕਿ ਜਦੋਂ ਲੋੜ ਹੁੰਦੀ ਆ ਨਾ ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਆ ਜਦੋਂ ਲੋੜ गु져 ਜਾਂਦੀ ਆ ਫਿਰ ਐਂ ਲੱਗਦਾ ਆ ਕਿ ਬਸ ਸਮਾਂ ਲੰਘ ਗਿਆ जख्म ਉਹਨਾਂ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ ਕੋਈ ਮਲਮ ਲਾਈ ਜਾਵੇ ਤਾਂ ਤਾਂ ਹੀ ਉਹਦਾ ਜਿਹੜਾ ਆ ਉਹ ਫਾਇਦਾ ਹੁੰਦਾ ਆ ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਡਾਏ ਮੇਰੇ ਆਪਦੇ ਹਲਕੇ ਡੰਡਿਆਲਾ ਗਰੂ ਦੇ ਵਿੱਚ ਸਿੱਧਾ ਪ੍ਰਭਾਵ ਤੇ ਨਹੀਂ ਸੀਗਾ ਪਰ ਬਾਰਸ਼ਾਂ ਇੰਨੀਆਂ ਹੋਈਆਂ ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਮੈਨੂੰ ਯਾਦ ਆ ਸਾਡੇ ਇੱਕ ਰਮਾਣਾ ਚੱਕ ਪਿੰਡ ਆ ਇੱਕ ਉੱਥੇ ਛੱਤ ਡਿੱਗੀ ਬੱਚੇ ਸੀਗੇ ਥੱਲੇ ਪਏ 17 ਸਾਲ ਦੀ ਕੁੜੀ ਸੀਗੀ ਸਿਮਰਨ ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਨੱਤਾਂ ਫ੍ਰੈਕਚਰ ਹੋ ਗਈਆਂ ਔਰ ਗਰੀਬ ਪਰਿਵਾਰ ਸੀਗਾ ਬਹੁਤ ਗਰੀਬ ਪਰਿਵਾਰ ਅਸੀਂ ਕੋਸ਼ਿਸ਼ ਕਰਕੇ ਹਸਪੀਟਲ ਦਾਖਲ ਕਰਵਾਇਆ ਚਲੋ ਹਸਪਤਾਲਾਂ ਵਾਲਿਆਂ ਨੇ ਵੀ ਬੜੀ ਜਿਹੜੀਆਂ ਉਹ ਮਦਦ ਕੀਤੀ ਬਾਹ ਫੜੀ ਔਰ ਜਿਹੜਾ ਪਲਸ ਹਸਪੀਟਲ ਸੀਗਾ ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਿਗੈਰ ਮਤਲਬ ਉਹਦਾ ਨਾਸ ਕਰਕੇ ਦਿੱਤਾ ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ ਸਾਡੇ ਕਾਰ ਸੇਵਾ ਵਾਲੇ ਬਾਬੇ ਗਏ ਐਨ ਜੀਓਜ਼ ਗਈਆਂ ਸਮਾਜ ਦਾ ਹਰ ਵਰਗ ਚਾਹੇ ਉਹ ਕਲਾਕਾਰ ਸੀਗੇ ਚਾਹੇ ਉਹ ਵਪਾਰੀ ਸੀਗੇ ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਥਿਤਾਵਾਂ ਤੇ ਇਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਵੀ ਫਿਚਲੇ ਜਾਂਦੇ ਆ ਹੜ੍ਹਾਂ ਨੇ ਸਾਡੇ ਪੋਲ ਜਰੂਰ ਟਾਏ ਨੇ ਪਰ ਸਾਡੇ ਹੌਂਸਲੇ ਨਹੀਂ ਟੁੱਟੇ ਹੜ੍ਹ ਸਾਡੇ ਹੌਂਸਲਿਆਂ ਨੂੰ ਨਹੀਂ ਤੋੜ ਸਕੇ ਵੀਡੀਓ ਤੁਸੀਂ ਦੇਖਦੇ ਰਹੇ ਹੋਗੇ ਕੋਈ ਸਮਾਜਤਾ ਵਰਗ ਐਹੋ ਜਿਹਾ ਨਹੀਂ ਸੀਗਾ ਜਿਨੇ ਖੁਦ ਉੱਥੇ ਜਾ ਕੇ ਮਦਦ ਨਹੀਂ ਕੀਤੀ ਸੋ ਸਰਕਾਰ ਮਾਨਸਾਪਤੀ ਸਰਕਾਰ ਤੁਸੀਂ ਜਾਣਦੇ ਹੋ ਹਰ ਤਰ੍ਹਾਂ ਨਾਲ ਸੁਹਿਰਤਾ ਅਸੀਂ ਪੌਣੇ ਚਾਰ ਸਾਲ ਹੋ ਗਏ ਚਾਹੇ ਬਿਜਲੀ ਦਾ ਖੇਤਰ ਹੋਵੇ ਚਾਹੇ ਸ਼ੈਸੋ ਯੂਨਿਟ ਬਿਜਲੀ ਫਰੀ ਦੇਣ ਦੀ ਗੱਲ ਹੋਵੇ ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ ਸੜਕਾਂ ਦੀ ਗੱਲ ਹੋਵੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਨੌਕਰੀਆਂ ਦੇਣ ਦੀ ਗੱਲ ਹੋਵੇ ਚਾਹੇ ਮੈਹਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ ਸਕੂਲ ਆਫ ਐਮੀਨੈਂਸ ਹੋਣ ਮੁਹੱਲਾ ਕਲੀਨਿਕ ਹੋਣ ਹਰ ਖੇਤਰ ਦੇ ਵਿੱਚ ਅਸੀਂ ਸੰਸੈਰਿਟੀ ਦੇ ਨਾਲ ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜੜਿਆ ਉਹ ਲੱਗੇ ਹੋਏ ਆ ਏਡੀ ਵੱਡੀ ਕੁਦਰਤੀ ਆਫਤ ਨਾਲ ਨਜਿੱਠਣਾ ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ ਪ੍ਰਧਾਨ ਮੰਤਰੀ ਸਾਹਿਬ ਵੀ ਆਏ 1600 ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ ਦਿੱਤਾ ਫੇਰ ਕੁਝ ਨਹੀਂ ਸੋ ਕਈ ਤਰ੍ਹਾਂ ਦੀ ਰਾਜਨੀਤੀ ਹੋਈ ਕਦੀ ਕੋਈ ਆਇਆ ਕਿਸ ਤਰ੍ਹਾਂ ਹੋਇਆ ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਅਪਰਾਧਾ ਕਿ ਅਸੀਂ ਗਰਾਉਂਡ ਲੈਵਲ ਤੋਂ ਆਏ ਆ ਅਸੀਂ ਗਰਾਉਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ 20000 ਰੁਪਏ ਏਕੜ ਫਸਲਾਂ ਦਾ ਨੁਕਸਾਨ ਤੇ ਜਾ ਰਹਾ ਹੈ ਇਹ ਵੀ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ ਪਰ ਮਤਲਬ ਇਹਨੇ ਥੋੜੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ ਇਹ ਤੇ ਉਹ ਨੇ ਜਿਨ੍ਹਾਂ ਤੇ ਹੁਣ ਤੱਕ ਅ ਕਰਵਾਵਰੀਆਂ ਹੋ ਗਈਆਂ ਕਈ ਰਹਿ ਵੀ ਗਏ ਉਹਨਗੇ ਕਈਆਂ ਤੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ ਸੋ ਅਸੀਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਹੋ ਜਾਣੀ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਤਾਬਰੀ ਹੋਵੇ ਜਿਨ੍ਹਾਂ ਦੇ ਮਕਾਨ ਟਹਿ ਗਏ ਨੇ ਰੁੜ ਗਏ ਨੇ ਉਹਨਾਂ ਦੇ ਵੀ ਗਰਤਾਬਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਜਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ ਔਰ ਮੈਂ ਤੇ ਇਹ ਹੋਈ ਕਹੂੰਗਾ ਕਿ ਜਿੰਨਾ ਕੋ ਆਪਣਾ ਨੁਕਸਾਨ ਹੋ ਗਿਆ ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਨਾਲ ਮਿਲ ਕੇ ਇਹੋ ਜੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਸੀਗਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਗੁਰੂਆਂ ਪੀਰਾਂ ਦੀ ਧਰਤੀ ਆ ਇਸ ਤਰਤੀ ਮੁਵਾਰਾ ਇਥੇ ਕਈ ਵਾਰੀ ਕਈ ਹਮਲਾਵਰ ਆਏ ਕਈ ਕੁਦਰਤੀ ਆਫਤਾਂ ਆਈਆਂ ਪਰ ਹਿੰਮਤੀ ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜੜਾ ਆ ਉਹ ਮੁੜ ਸੁਰਜੀਤ ਕੀਤਾ ਮੁੜ ਤੋਂ ਆਪਣਾ ਪੁਨਰਵਾਸ ਕੀਤਾ ਸੋ ਅੱਜ ਜਿੰਨੇ ਜਿਹੜੇ ਚੱਕ ਨੇ ਰਾਸ਼ੀ ਆ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀਆਂ ਉਹ ਆ ਚੁੱਕੀ ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ ਇਹੋ ਹੀ ਸਾਡਾ ਮਿਸ਼ਨ ਆ ਇਸੇ ਹੀ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ ਸੋ ਤੁਸੀਂ ਬਹੁਤ ਸਵੱਜਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ